ਕੀ ਹੋਣਾ ਮੈਨੂੰ ਲੱਗਦਾ ਆਉਣ ਲਈ ਬਹੁਤ ਰੈਡੀ ਨੇ। ਹੁਣ ਜਿਹੜੇ ਰੈਡੀ ਨੇ, ਪਲੀਜ਼ ਉਹ ਗੱਡੀਆਂ ਨੂੰ ਮਾਰ ਲਓ ਸਲਫਾਂ। ਹਰੀਕੇ ਪੱਤਣ, ਫਿਰੋਜ਼ਪੁਰ, ਫਾਜ਼ਿਲਕਾ, ਇਹ ਸਾਰੇ ਇਲਾਕੇ ਉਹ ਨੇ ਜਿੱਥੇ ਹਲੇ ਤੱਕ ਬਹੁਤ ਚੀਜ਼ਾਂ ਦੀ ਕਮੀ ਹੈ। ਜਿਹੜਾ ਮੱਝਾਂ ਦਾ ਚਾਰਾ, ਤਰਪਾਲਾਂ ਜਾਂ ਘਰਾਂ ਦਾ ਰਾਸ਼ਨ ਹਲੇ ਪ੍ਰੋਪਰ ਨਹੀਂ ਪਹੁੰਚਿਆ। ਬਹੁਤ ਲੋਕਾਂ ਨੂੰ ਇਹ ਚੀਜ਼ਾਂ ਚਾਹੀਦੀਆਂ ਨੇ। ਪਲੀਜ਼ ਤੁਸੀਂ ਇੱਧਰ ਵੀ ਇਲਾਕਿਆਂ ਦੇ ਵਿੱਚ ਆ ਜਾਓ। ਇਹ ਥੋੜੇ ਜਿਹੇ ਪਛੜੇ ਇਲਾਕੇ ਨੇ। ਬੇਸ਼ੱਕ ਆਪਾਂ ਨੂੰ ਇੱਧਰੋਂ ਇੱਕ ਵੀ ਪ੍ਰੋਗਰਾਮ ਨਾ ਆਵੇ, ਲੇਕਿਨ ਇੱਥੇ ਮੇਲੇ ਤਾਂ ਜ਼ਰੂਰ ਲਾਵਾਂਗੇ ਆਪਾਂ। ਇਹਨਾਂ ਇਹਨਾਂ ਇਲਾਕਿਆਂ ਦੇ ਵਿੱਚ ਆਪਾਂ ਗਾਹ ਪਾਵਾਂਗੇ ਆ ਕੇ ਖੁਸ਼ਹਾਲੀ ਵਾਪਸ ਲਿਆਉਣ ਤੋਂ ਬਾਅਦ। ਸਭ ਤੋਂ ਪਹਿਲਾਂ ਖੁਸ਼ਹਾਲੀ ਲਿਆਉਣ ਦੇ ਵਿੱਚ ਆਪਣੇ ਨਾਲ ਖੜੇ ਹੋ ਜਾਓ।
ਇਹ ਇਲਾਕਾ ਉਹ ਹੈ ਵੀ ਜਿਹੜਾ ਆਪਣੇ ਕਲਾਕਾਰਾਂ ਨੂੰ ਪੰਜ ਪੰਜ ਲੱਖ ਰੁਪਈਆ ਪੇਮੈਂਟ ਵੀ ਦਿੰਦਾ ਰਿਹਾ।
ਅੱਛਾ ਜੀ, ਇੱਥੋਂ ਪੰਜ ਪੰਜ ਲੱਖ ਰੁਪਈਆ ਇੱਕ ਸ਼ੋਅ ਦਾ ਓਏ ਹੋਏ ਹੋਏ।
ਲੈਂਦੇ ਰਹੇ। ਇਹ ਨਹੀਂ ਪਰ
ਤੇ ਅੱਜ ਪੰਜ ਪੰਜ ਲੱਖ ਵਾਲੀ ਗੱਡੀ ਫਿਰ ਆ ਰਹੀ ਇੱਥੇ ਲੋਕਾਂ ਵਾਸਤੇ, ਪੰਜ ਪੰਜ ਲੱਖ।
ਪੰਜਾਹ ਪੰਜਾਹ ਲੱਖ ਦੀ ਆ
ਪੰਜਾਹ ਪੰਜਾਹ ਲੱਖ ਦਾ ਰਾਸ਼ਨ, ਪੰਜਾਹ ਪੰਜਾਹ ਲੱਖ ਦਾ ਹੈ।
ਇਹ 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 ਉਹ
ਹਾਂਜੀ, ਹੜ੍ਹ ਪੀੜਤਾਂ ਲਈ ਤੁਸੀਂ ਆਏ ਹੋ, ਤੁਹਾਡਾ ਸਾਡੇ ਇਲਾਕੇ ਵਿੱਚ ਸਵਾਗਤ ਹੈ ਜੀ। ਹਾਂਜੀ, ਤੁਸੀਂ ਕੀ ਕੀ ਮਤਲਬ ਕਿ ਇੱਥੋਂ ਕੀ ਕੀ ਸਹਾਇਤਾ ਦੇਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ,
ਸਾਰਿਆਂ ਦੀ ਰਾਜੀ ਖੁਸ਼ੀ ਦੀ ਦੁਆ ਮੰਗਦੇ ਆ।
ਸਾਰੇ ਦੁਆ ਮੰਗਦੇ ਆ।
ਸਾਰੇ ਰਾਜੀ ਖੁਸ਼ੀ
ਅਰਦਾਸ ਕਰਦੇ ਆ ਕਿ ਸਾਰੇ ਰਾਜੀ ਚੜ੍ਹਦੀ ਕਲਾ 'ਚ ਰੱਖੇ ਸਾਰੇ ਪਿੰਡ ਨੂੰ, ਸਾਰੇ ਪੰਜਾਬੀਆਂ ਨੂੰ, ਸਾਰੇ ਬਾਹਰ ਵਿਦੇਸ਼ਾਂ 'ਚ ਰਹਿੰਦੇ ਸਾਰੇ ਪੰਜਾਬੀਆਂ ਨੂੰ ਇਹੀ ਅਰ- ਹਾਂ।
ਤਹਿ ਦਿਲੋਂ ਅਪੀਲ ਕਰੋ ਵੀ ਉਹ ਵੀ ਸੇਵਾ ਕਰੋ।
ਬਸ ਕਰਦੇ ਹਾਂ ਹਾਂ ਤੇ ਅਹ, ਮੈਂ ਕਹਿੰਦੀ ਆ ਸਾਰੇ ਐਨ ਆਰ ਆਈ ਜਿੰਨੇ ਵੀ ਹੈ ਬਾਹਰੋਂ, ਉਹ ਆਪਣਾ ਮਿਹਰ ਭਰਿਆ ਹੱਥ ਰੱਖਣ ਸਾਡੇ ਸਾਡੇ ਪੰਜਾਬੀਆਂ ਤੇ, ਇੰਡੀਆ ਦੇ ਪੰਜਾਬੀਆਂ।
ਮੈਮ, ਹੜ੍ਹ ਜਿਹੜਾ ਹੁਣ ਤੇ ਹੜ੍ਹ ਆਇਆ ਹੋਇਆ, ਤੁਸੀਂ ਸਹਾਇਤਾ ਕਰ ਰਹੇ ਹੋ ਲੋਕਾਂ ਦੀ। ਅਹ, ਅਸੀਂ ਮਤਲਬ ਕਿ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਹੜ੍ਹ ਤੋਂ ਬਾਅਦ ਜਿਹੜੀਆਂ ਫਸਲਾਂ ਬਰਬਾਦ ਹੁੰਦੀਆਂ ਹਨ, ਕਿ ਉਸ ਟਾਈਮ ਵੀ ਸਾਡੇ ਨਾਲ ਖੜੋਗੇ?
ਹਾਂਜੀ, ਨਾਲ ਖੜੇ ਆ ਜੀ।
ਨਾਲ ਖੜੇ ਆ, ਨਾਲ।
ਸਾਰੇ ਖੜੇ ਆ।
ਸਾਰੇ
ਜਿੰਨੇ ਜਿੰਨੇ ਜੋਗੇ ਹੈਗੇ ਆ ਖੜਾਂਗੇ ਪਰ
ਹਾਂਜੀ। ਸਾਰੇ।
ਤਕਰੀਬਨ ਤੁਸੀਂ ਦੇਖ ਲਿਆ ਕਿ ਕਾਫੀ ਸਾਰਾ ਇੱਥੇ ਜਿਹੜਾ ਨੁਕਸਾਨ ਹੈ ਕਿਸਾਨ ਭਰਾਵਾਂ ਦਾ ਜਾਂ ਆਮ ਲੋਕਾਂ ਦਾ ਜੋ ਜੋੜੇ ਵਿੱਚ ਰਹਿ ਰਹੇ ਨੇ, ਉਹਨਾਂ ਦਾ ਜਿਹੜਾ ਕਾਫੀ ਨੁਕਸਾਨ ਹੋਇਆ। ਹਾਂਜੀ, ਹਮੇਸ਼ਾ ਲਈ ਤੁਹਾਨੂੰ ਸਹਾਇਤਾ ਲਈ ਇੱਥੇ ਬੁਲਾਇਆ।
ਸਾਰੇ ਕਲਾਕਾਰਾਂ ਦੀ ਰੱਬ ਬਹੁਤ ਜਲਦੀ ਸੁਣਦਾ।
ਹਾਂ, ਸੁਣੂਗਾ ਜੀ।
ਮੈਂ ਪੰਜਾਬੀਆਂ ਦੀ ਬਹੁਤ
ਸਾਡੀ ਸਾਰੇ ਆਰਟਿਸਟਾਂ ਲਈ ਰੱਬ ਸੁਣੂਗਾ।
ਬਹੁਤ ਹੈਲਪ ਕੀਤੀ ਆ ਸਾਡੇ ਗਾਉਣ 'ਚ, ਇਹਨਾਂ ਦੀ ਸਾਰਿਆਂ ਦੀ ਹੈਲਪ ਹੋਈ ਆ। ਸਾਨੂੰ ਨਾ ਫਰਸ਼ ਤੋਂ ਅਰਸ਼ ਤੱਕ ਪਹੁੰਚਾਉਣ ਵਾਲੇ ਇਹ ਸਾਰੇ।
ਜੀ ਹਾਂ।
ਇਸ ਕਰਕੇ ਅਸੀਂ ਇਹਨਾਂ ਦੇ ਨਾਲ ਆ।
ਹਾਂਜੀ ਹਾਂਜੀ ਜੇ ਅੱਜ ਅ, ਦੇਖਿਆ ਜਾਵੇ ਤਾਂ ਜਨਤਾ ਦੇ ਨਾਲ, ਪਹਿਲਾਂ ਜਨਤਾ ਇਹਨਾਂ ਦੇ ਨਾਲ ਖੜਦੀ ਸੀ, ਇਹਨਾਂ ਇਹਨਾਂ ਦਾ ਕਹਿਣਾ ਕਿ ਇਹਨਾਂ ਨੇ ਸਾਨੂੰ ਮਸ਼ਹੂਰ ਕੀਤਾ ਹੈ, ਤੇ ਅੱਜ ਇਹ ਕਿਸਾਨਾਂ ਦੇ ਨਾਲ, ਹੜ੍ਹ ਪੀੜਤਾਂ ਦੇ ਨਾਲ ਇਹ ਆਪ ਖੁਦ ਸਿੰਗਰ ਆਰਟਿਸਟ ਖੜੇ ਹਨ। ਧੰਨਵਾਦ।